SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਰਮਨਪ੍ਰੀਤ ਕੌਰ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ ਦੇਸ਼ ਦੁਨੀਆ ਦਾ ਤੇ Punjab ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪ੍ਰੋਗਰਾਮ ਦੇ ਵਿੱਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਉਸ ਖਬਰ ਦੀ ਜਿਸ ਖਬਰ ਨੇ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚਿਆ ਜੀ। ਵੀਡੀਓਜ਼ ਬਹੁਤ ਵੱਡੇ ਪੱਧਰ ਦੇ ਉੱਪਰ ਵਾਇਰਲ ਹੋ ਰਹੀਆਂ ਨੇ, ਤਸਵੀਰਾਂ ਬਹੁਤ ਵੱਡੇ ਪੱਧਰ ਦੇ ਉੱਪਰ ਵਾਇਰਲ ਹੋ ਰਹੀਆਂ ਨੇ। DIG ਹਰਚਰਨ ਸਿੰਘ ਭੁੱਲਰ ਰਿਸ਼ਵਤ ਲੈਂਦੇ ਰੰਗੇ ਹੱਥੀਂ ਕਾਬੂ ਕੀਤੇ ਗਏ ਨੇ ਜੀ।
ਬਿਲਕੁਲ ਜੀ ਬਿਲਕੁਲ, ਰੋਪੜ ਰੇਂਜ ਦੇ DIG ਹੈ ਇਹ, ਤੇ ਇਹਨਾਂ ਨੂੰ ਕੱਲ੍ਹ ਰਿਸ਼ਵਤ ਲੈਂਦਿਆਂ ਸੀਬੀਆਈ ਦੇ ਵੱਲੋਂ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ। ਅਸਲ ਦੇ ਵਿੱਚ ਅਮਿਤ ਬੱਤਾ ਨਾਂ ਦਾ ਇੱਕ ਬੰਦਾ ਜਿਹੜਾ ਕਿ ਮੰਡੀ ਗੋਬਿੰਦਗੜ੍ਹ ਦੇ ਵਿੱਚ ਸਕ੍ਰੈਪ ਦਾ ਕਾਰੋਬਾਰੀ ਹੈ, ਉਹਦੇ ਕੋਲੋਂ ਪੈਸੇ ਮੰਗੇ ਜਾ ਰਹੇ ਸੀ। ਉਹਦਾ ਇੱਕ ਪੁਰਾਣਾ ਕੇਸ ਵੀ ਹੈ, ਉਹਦੇ ਕੇਸ ਦੇ ਉੱਤੇ ਕਾਰਵਾਈ ਨਹੀਂ ਕਰਾਂਗੇ ਤੇ ਕੇਸ ਦੇ ਵਿੱਚ ਉਹਦੀ ਮਦਦ ਕਰ ਦਿਆਂਗੇ, ਇਸ ਕਰਕੇ ਅੱਠ ਲੱਖ ਰੁਪਈਆ ਮੰਗਿਆ ਗਿਆ ਸੀ। ਇੱਕ ਵਿਚਾਲੇ ਵਿਚੋਲਾ ਜਿਹੜਾ ਕਿ ਇਸ ਕਾਰੋਬਾਰੀ ਦੇ ਕੋਲੋਂ ਪੈਸੇ ਮੰਗਦਾ ਸੀ ਤੇ ਉਹ ਪੈਸੇ ਜਦੋਂ ਲੈਂਦਾ ਸੀ ਤੇ ਬਾਅਦ ਦੇ ਵਿੱਚ ਇਹ ਫਿਰ WhatsApp ਦੇ ਉੱਤੇ ਡੀਜੀ DIG ਦੇ ਨਾਲ ਗੱਲਬਾਤ ਵੀ ਕਰਾ ਦਿੰਦਾ ਸੀ। ਸੀਬੀਆਈ ਨੇ ਪੂਰਾ ਟਰੈਪ ਲਾਇਆ ਸੀ ਕਿਉਂਕਿ ਇਸ ਕਾਰੋਬਾਰੀ ਨੇ ਸੀਬੀਆਈ ਨੂੰ ਜਾਣਕਾਰੀ ਦੇ ਦਿੱਤੀ ਸੀ। ਉਸ ਤੋਂ ਬਾਅਦ ਪਤਾ ਲੱਗਾ ਜੀ ਕਿ ਇਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਦੇ ਘਰ ਦੇ ਵਿੱਚ ਛਾਪਾ ਮਾਰ ਕੇ ਤੇ ਪੰਜ ਕਰੋੜ ਰੁਪਈਆ ਜਿਹੜਾ ਮੌਕੇ ਦੇ ਉੱਤੇ ਬਰਾਮਦ ਕੀਤਾ ਗਿਆ। ਟੈਚੀਆਂ ਦੇ ਵਿੱਚ, ਝੋਲਿਆਂ ਦੇ ਵਿੱਚ ਪੈਸੇ ਭਰੇ ਆ, ਜਿੰਨੇ ਇੱਕ ਸੁਨਿਆਰੇ ਦੀ ਦੁਕਾਨ ਦੇ ਉੱਤੇ ਗਹਿਣੇ ਹੁੰਦੇ ਆ ਓਨੇ ਇਹਨਾਂ ਦੇ ਘਰ ਦੇ ਵਿੱਚੋਂ ਮਿਲੇ ਆ। ਇਹਨਾਂ ਦੇ ਪਿਤਾ ਮਹਿਲ ਸਿੰਘ ਭੁੱਲਰ Punjab ਦੇ ਡੀਜੀਪੀ ਵੀ ਰਹੇ ਆ। ਇਹਨਾਂ ਦਾ ਇੱਕ ਭਰਾ ਜਿਹੜਾ ਉਹ ਕਾਂਗਰਸ ਦੇ ਵੱਲੋਂ ਤੇ ਐਮਐਲਏ ਵੀ ਰਿਹਾ। ਮਤਲਬ ਇਹ ਹੈ ਜੀ ਕਿ ਹਰਚਰਨ ਸਿੰਘ ਭੁੱਲਰ ਹੋਰਾਂ ਨੇ, ਜਿਨ੍ਹਾਂ ਨੂੰ ਅਸੀਂ ਲੰਮੇ ਲੰਝੇ ਤੇ ਸਿੱਖ ਵਿਅਕਤੀ, ਸਰਦਾਰ ਵਿਅਕਤੀ ਦੇ ਤੌਰ ਦੇ ਉੱਤੇ ਮਾਣ ਸਨਮਾਨ ਦਿੰਦੇ ਰਹੇ ਆ, ਉਹਨਾਂ ਦੇ ਘਰ ਦੇ ਵਿੱਚੋਂ ਸੀਬੀਆਈ ਨੇ ਇੰਨੇ ਕੁ ਨੋਟ ਬਰਾਮਦ ਕੀਤੇ ਆ ਵੀ ਵੇਖ ਕੇ ਹੈਰਾਨੀ ਹੁੰਦੀ ਹੈ, ਦੁੱਖ ਵੀ ਹੁੰਦਾ ਵੀ ਬੰਦੇ ਨੇ ਇਕੱਲੇ ਨੋਟ ਥੋੜ੍ਹੀ ਖਾਣੇ ਆ, ਬੰਦੇ ਨੇ ਇਕੱਲੇ ਨੋਟ ਥੋੜ੍ਹੀ ਚਰਨੇ ਆ। ਇਹਨਾਂ ਪੈਸਿਆਂ ਨੇ ਇਹਨਾਂ ਨੂੰ ਫਸਾਇਆ ਤੇ ਇਹ ਪੈਸੇ ਇਕੱਠੇ ਕਰਨ ਦੇ ਲਈ ਪਤਾ ਨਹੀਂ ਕਿੰਨੇ ਸਾਲ ਤੋਂ ਲੱਗੇ ਹੋਣਗੇ। ਸੀਬੀਆਈ ਨੇ ਗੱਲ ਕਹੀ ਹੈ ਕਿ ਪੰਦਰਾਂ ਪ੍ਰਾਪਰਟੀ ਹੈ ਜਿਹੜੀਆਂ ਉਹਨੂੰ ਸਾਨੂੰ ਜਾਣਕਾਰੀ ਮਿਲੀ ਆ ਤੇ ਕਈ ਲਗਜ਼ਰੀ ਗੱਡੀਆਂ ਦੇ ਦਸਤਾਵੇਜ਼ ਵੀ ਮਿਲੇ ਆ। ਇਹਨਾਂ ਦੇ ਘਰ ਦੇ ਵਿੱਚੋਂ ਭੁੱਲਰ ਦੇ ਵਿਦੇਸ਼ੀ ਸ਼ਰਾਬ ਤੇ ਕਈ ਹੋਰ ਨਿੱਕ ਸੁੱਕ ਉੱਥੋਂ ਮਿਲਿਆ, ਵਿਦੇਸ਼ੀ ਘੜੀਆਂ ਤੇ ਬੜਾ ਕੁਝ ਹੋਰ ਮਿਲਿਆ। ਸੋ ਕੁੱਲ ਮਿਲਾ ਕੇ ਇਹ ਆ ਵੀ ਉਮਰ ਦੇ ਇਸ ਪੜਾਅ ਦੇ ਉੱਤੇ ਜਦੋਂ ਪੰਜਾਹਾਂ ਤੋਂ ਉੱਤੇ ਆ, ਇੰਨੇ ਵੱਡੇ ਅਹੁਦੇ ਦੇ ਉੱਤੇ ਤੇ ਜਿਹੜਾ ਬੰਦਾ ਬੈਠਾ ਤੇ ਉਹਦੇ ਘਰ ਦੇ ਵਿੱਚੋਂ ਇੰਨਾ ਕੁਝ ਮਿਲੇ ਤੇ ਪਤਾ ਨਹੀਂ ਭਾਈ ਇਹ ਸਾਰਾ ਕੁਝ ਕਦੋਂ ਕਦਾ ਚੱਲੀ ਜਾਂਦਾ। ਤੇ ਹੁਣ ਇਸ ਮਾਮਲੇ ਦੀ ਅਗਲੀ ਪੜਤਾਲ ਵੀ ਹੋਣੀ ਆ।
ਉਸ ਤੋਂ ਅਗਲੀ ਗੱਲ ਇਹ ਜੀ ਕਿ ਇਹ ਪੁਲਿਸ ਦੇ ਉੱਤੇ ਸਾੜ ਸਤੀ ਵਾਲੇ ਦਿਨ ਹੀ ਚੱਲਦੇ ਆ। ਕਦੇ ਤਾਂ ਫਿਲੌਰ ਦੇ ਵਿੱਚੋਂ ਪੁਲਿਸ ਮੁਲਾਜ਼ਮ, ਪੁਲਿਸ ਦਾ ਜਿਹੜਾ ਐਸ ਐਚ ਓ ਆ, ਉਹ ਔਰਤਾਂ ਨਾਲ ਗਲਤ ਗੱਲਾਂ ਕਰਨ ਦੇ ਕਰਕੇ ਸਸਪੈਂਡ ਹੁੰਦਾ। ਕਦੇ ਜਿਹੜੀ ਅਰਸ਼ਪ੍ਰੀਤ ਕੌਰ ਆ ਉਹ ਸਰੈਂਡਰ ਕਰਦੀ ਹੈ ਤੇ ਉਹ ਅੱਠ ਨੌ ਮਹੀਨੇ ਫੜੀ ਨਹੀਂ ਜਾਂਦੀ ਕਿਸੇ ਤੋਂ ਨਸ਼ੇ ਦੇ ਮਾਮਲੇ 'ਚ। ਕਦੇ ਹੁਣ ਆਹ ਰਿਸ਼ਵਤ ਵਾਲੀ ਗੱਲ ਆ ਗਈ। ਤੁਸੀਂ ਦੇਖੋ ਵੀ ਲੱਛਣ ਕੈਸੇ ਆ। ਫੇਰ ਲੋਕ ਇਹ ਗੱਲ ਕਹਿੰਦੇ ਆ ਵੀ ਭਾਈ ਅਸੀਂ ਪੁਲਿਸ ਨੂੰ ਮਾੜੀ ਤਾਂ ਸਮਝਦੇ ਹਾਂ ਵੀ ਭਾਈ ਇਹੋ ਕੁਝ ਕਰਦੇ ਤੇ ਪੁਲਿਸ ਮੁਲਾਜ਼ਮ ਕਹਿ ਦਿੰਦੇ ਸਾਰੇ ਇੱਕੋ ਜਿਹੇ ਨਹੀਂ। ਪਰ ਹੁਣ ਜੇ ਐਸ ਐਚ ਓ ਦੇਖੀਏ ਤਾਂ ਵੀ ਉਹੋ ਜਿਹਾ, ਕਾਂਸਟੇਬਲ ਦੇਖੀਏ ਤਾਂ ਵੀ ਉਹੋ ਜਿਹਾ, ਡੀ I ਜੀ ਦੇਖੀਏ ਤਾਂ ਵੀ ਉਹੋ ਜਿਹਾ। ਇਹ ਨੱਬੇ ਫੀਸਦੀ ਤੋਂ ਵੱਧ ਪੁਲਿਸ ਮੁਲਾਜ਼ਮ ਇਹੋ ਜਿਹੇ ਆ। ਕੋਈ ਹੋ ਸਕਦਾ ਦਸ ਫੀਸਦੀ ਚੰਗੇ ਹੋਣ, ਪਰ ਹਰਚਰਨ ਸਿੰਘ ਭੁੱਲਰ ਵਾਲੀ ਖਬਰ ਨੇ ਤਾਂ ਸਭ ਨੂੰ ਹੈਰਾਨ ਕਰਕੇ ਰੱਖਤਾ ਵੀ ਆਹ ਵੀ ਲੈਵਲ ਹੁੰਦਾ, ਬੰਦਿਆਂ ਦਾ ਲੈਵਲ ਕਿਹੋ ਜਿਹਾ ਹੁੰਦਾ। ਇੱਥੋਂ ਪਤਾ ਲੱਗਦਾ ਵੀ ਹਰਚਰਨ ਸਿੰਘ ਭੁੱਲਰ ਹੋਰੀ ਪਤਾ ਨਹੀਂ ਇਹ ਕੁਛ ਕਦੋਂ ਤੋਂ ਕਰਦੇ ਸੀ, ਕਿੰਨੇ ਕੁ ਬੇਕਸੂਰ ਲੋਕਾਂ ਨੂੰ ਹੁਣ ਤੱਕ ਰਗੜਾ ਲੱਗ ਚੁੱਕਿਆ, ਕੀ ਕੀ ਕੁਝ ਇਹਨਾਂ ਨੇ ਹੁਣ ਤੱਕ ਕੀਤਾ ਹੋਣਾ। ਇਹਨਾਂ ਦੇ ਇਸ ਕਿੱਸੇ ਤੋਂ ਇਹ ਗੱਲਾਂ ਸਾਹਮਣੇ ਆਈਆਂ। ਕੱਲ੍ਹ ਜਦੋਂ ਧਾਂਕਾਂ ਲੱਗੀਆਂ ਪਈਆਂ ਸੀ ਨੋਟਾਂ ਦੀਆਂ, ਤੇ ਉਹਨਾਂ ਨੂੰ ਦੇਖ ਕੇ ਹਰ ਬੰਦਾ ਹੈਰਾਨ ਹੋਇਆ ਵੀ ਯਾਰ ਇੰਨੇ ਪੈਸੇ ਜ਼ਿੰਦਗੀ ਦੇ ਵਿੱਚ ਕਰਨੇ ਕੀ ਆ, ਇੰਨੇ ਪੈਸਿਆਂ ਤੋਂ ਆਪਾਂ ਕਰਾਉਣਾ ਕੀ ਆ। ਪਰ ਨਹੀਂ ਟਲਦੇ, ਲੋਕਾਂ ਦਾ ਲਾਲਚ ਨਹੀਂ ਮੁੱਕਦਾ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ, ਇੱਕ ਵਾਰ ਫਿਰ ਤੋਂ ਵਰਦੀ ਦਾਗਦਾਰ ਹੋ ਗਈ ਹੈ, ਸਮਝ ਨਹੀਂ ਆਉਂਦਾ ਕਿਹਦੇ ਤੇ ਯਕੀਨ ਕੀਤੀ ਕੀਤਾ ਜਾਵੇ ਤੇ ਕਿਹਦੇ ਤੇ ਨਹੀਂ। ਖੈਰ, ਉਧਰ ਰਜਿੰਦਰ ਗੁਪਤਾ ਹੋਰੀ ਟਰਾਈਡੈਂਟ ਗਰੁੱਪ ਤੋਂ ਕਹਿੰਦੇ ਕਿ ਰਾਜ ਸਭਾ ਮੈਂਬਰ ਬਣ ਗਏ ਨੇ ਜੀ, ਉਹ ਐਲਾਨ ਦਿੱਤਾ ਉਹਨਾਂ ਨੂੰ ਰਾਜ ਸਭਾ ਮੈਂਬਰ।
ਹਾਂ ਬਿਲਕੁਲ ਜੀ ਬਿਲਕੁਲ, ਰਜਿੰਦਰ ਗੁਪਤਾ ਹੋਰੀ ਜਿਹੜੇ ਉਹ ਟਰਾਈਡੈਂਟ ਗਰੁੱਪ ਦੇ ਜਿਹੜੇ ਆ ਇਸ ਵੇਲੇ ਆਪਾਂ ਜਾਣਦੇ ਕਿ ਚੇਅਰਮੈਨ ਆ, ਤੇ ਇਹਨਾਂ ਨੂੰ ਮੌਕਾ ਮਿਲ ਗਿਆ ਜੀ, ਇਹ ਰਾਜ ਸਭਾ ਦੇ ਮੈਂਬਰ ਬਣ ਚੁੱਕੇ ਹਨ। ਹੁਣ ਤੱਕ ਆਪਾਂ ਇਹ ਗੱਲ ਕਹਿੰਦੇ ਸੀ ਕਿ ਇਹ ਚੋਣ ਲੜਨਗੇ, ਇਹਨਾਂ ਨੇ ਬਣ ਸਕਦੇ ਹਨ, ਪਰ ਇਹ ਹੁਣ ਬਣ ਗਏ ਹਨ। ਹੁਣ ਇਹਨਾਂ ਦਾ ਇਹ ਆ ਜੀ ਉੱਤਰ, ਕਿਉਂਕਿ ਇਹਨਾਂ ਦੇ ਮੁਕਾਬਲੇ ਦੇ ਵਿੱਚ ਜਿਹੜੇ ਤਿੰਨ ਬੰਦਿਆਂ ਨੇ ਕਾਗਜ਼ ਦਾਖਲ ਕੀਤੇ ਸੀ ਤੇ ਉਹਨਾਂ ਤਿੰਨਾਂ ਦੇ ਕਾਗਜ਼ ਰੱਦ ਹੋ ਗਏ ਆ, ਜਿਨ੍ਹਾਂ ਦੇ ਵਿੱਚ ਇੱਕ ਨਵਨੀਤ ਚਤੁਰਵੇਦੀ ਵੀ ਸੀ ਤੇ ਦੋ ਤਿੰਨ ਜਾਣੇ ਹੋਰ ਸੀ। ਸੋ ਇਹ ਸਾਰੇ ਦੇ ਸਾਰੇ ਜਿਹੜੇ ਕਾਗਜ਼ ਰੱਦ ਹੋਣ ਦੇ ਕਰਕੇ ਤੇ ਮੈਦਾਨ ਦੇ ਵਿੱਚ ਇਕੱਲੇ ਹੀ ਰਹਿ ਗਏ ਸੀ। ਇਸ ਕਰਕੇ ਭਾਈ ਹੁਣ ਇਹਨਾਂ ਨੂੰ ਰਾਜ ਸਭਾ ਦੀ ਮੈਂਬਰੀ ਮਿਲ ਚੁੱਕੀ ਆ। ਹੁਣ ਇਹ ਰਾਜ ਸਭਾ ਦੇ ਇਸ ਵੇਲੇ ਮੈਂਬਰ ਬਣ ਚੁੱਕੇ ਹਨ। ਚੰਗੀ ਗੱਲ ਹੈ ਜੀ, ਇਹਨਾਂ ਦੇ ਉੱਤੇ ਹੀ ਗੁਣਾ ਪੈਣਾ ਸੀ। ਮੈਂ ਪਹਿਲੇ ਦਿਨ ਹੀ ਇਹ ਗੱਲ ਕਹੀ ਸੀ ਕਿ ਭਾਈ ਬੇਨਤੀ ਆ ਵੀ ਇਹਨਾਂ ਨੂੰ ਹੀ ਜਿੱਤਣ ਦਾ ਮੌਕਾ ਮਿਲਣਾ, ਇਹਨਾਂ ਨੂੰ ਕੋਈ ਹਰਾ ਵੀ ਨਹੀਂ ਸਕਦਾ, ਇਹਨਾਂ ਨੇ ਹਾਰਨਾ ਵੀ ਨਹੀਂ। ਜਿਹੜਾ ਬੰਦਾ Punjab ਦਾ ਅੰਬਾਨੀ ਹੋਵੇ ਉਹ ਹੁਣ ਆਜ਼ਾਦ ਬੰਦਿਆਂ ਦੇ ਕੋਲੋਂ ਥੋੜ੍ਹੀ ਹਾਰੂਗਾ, ਉਹਦੇ ਕੋਲ ਤਾਂ ਵੈਸੇ ਸਾਰੇ ਹਰਬੇ ਹੋਣਗੇ। ਪਰ ਇਹਨਾਂ ਨੂੰ ਮੇਰਾ ਖਿਆਲ ਹੈ ਵੀ ਬਹੁਤੀ ਮਿਹਨਤ ਕਰਨੀ ਵੀ ਨਹੀਂ ਪਈ, ਵੀ ਜਦੋਂ ਚੋਣ ਹੀ ਨਹੀਂ ਹੋਈ ਤੇ ਬਿਨਾਂ ਚੋਣ ਲੜੇ ਤੋਂ ਜਿੱਤ ਵੀ ਗਏ ਆ।
ਸੋ ਹੁਣ ਆਪਾਂ ਇਹ ਗੱਲ ਕਵਾਂਗੇ ਕਿ ਉਹ ਰਾਜ ਸਭਾ ਦੇ ਮੈਂਬਰ ਬਣ ਚੁੱਕੇ ਹਨ, ਜਿੱਤ ਦਾ ਸਰਟੀਫਿਕੇਟ ਇਹਨਾਂ ਨੂੰ ਮਿਲ ਚੁੱਕਾ ਹੈ। ਤੇ ਵੇਖੋ ਭਾਈ ਹੁਣ ਆਉਂਦੇ ਸਮੇਂ ਦੇ ਵਿੱਚ ਇਹ ਲੋਕਾਂ ਦੇ ਲਈ, ਖੇਤਰ ਦੇ ਲਈ ਕੀ ਕੰਮ ਕਰਦੇ ਆ। ਪਰ ਸਭ ਦਾ ਧਿਆਨ ਇਸੇ ਗੱਲ ਦੇ ਵੱਲ ਟਿਕਿਆ ਸੀ ਵੀ ਭਾਈ ਇਹ ਜਿੱਤਦੇ ਕਿਵੇਂ ਆ, ਚਤੁਰਵੇਦੀ ਦਾ ਫੈਸਲਾ ਕੀ ਰੰਗ ਲੈ ਕੇ ਆਉਂਦਾ। ਪਰ ਚਤੁਰਵੇਦੀ ਨੂੰ ਸੱਤ ਦਿਨ ਦੇ ਪੁਲਿਸ ਰਿਮਾਂਡ ਤੇ ਭੇਜਤਾ, ਉਹਦੇ ਕੋਲੋਂ ਪੁ- ਪੁਲਿਸ ਹੁਣ ਪੁੱਛਗਿੱਛ ਕਰੂਗੀ ਤੇ ਇਸ ਬੰਦੇ ਨੂੰ ਮੌਕਾ ਮਿਲ ਗਿਆ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਤਰਨ ਤਾਰਨ ਜ਼ਿਮਨੀ ਚੋਣ ਕਹਿੰਦੇ ਵੀ ਵਾਹਵਾ ਪੇਚ ਫਸਿਆ ਹੋਇਆ ਜੀ, ਉੱਥੇ ਤਿਆਰੀਆਂ ਪੂਰੀਆਂ ਨੇ ਲੋਕਾਂ ਦੀਆਂ ਵੀ ਤੇ ਇੱਧਰ ਜਿਹੜੇ ਮੈਦਾਨ 'ਚ ਉਤਰੇ ਨੇ ਉਹਨਾਂ ਦੀਆਂ ਵੀ।
ਹਾਂ ਬਿਲਕੁਲ ਜੀ ਬਿਲਕੁਲ, ਗੱਲ ਇਹ ਹੈ ਜੀ ਕਿ ਤਰਨ ਤਾਰਨ ਦੀ ਜ਼ਿਮਨੀ ਚੋਣ ਆ ਜਿਹੜੀ, ਉਹਦੇ ਲਈ ਦਿਨ ਰਾਤ ਬਾਜ਼ੀ ਲੱਗੀ ਹੋਈ ਆ। ਸਾਰੀਆਂ ਸਿਆਸੀ ਪਾਰਟੀਆਂ ਆਪਦੇ ਵੱਲੋਂ ਕਸਰ ਕੋਈ ਨਹੀਂ ਛੱਡ ਰਹੀਆਂ। ਜੋ ਹੁਣ ਕੁਫਰ ਦੀ ਰਾਜਨੀਤੀ ਵੀ ਸ਼ੁਰੂ ਹੋ ਜਾਣੀ ਆ, ਮੇਰਾ ਖਿਆਲ ਹੈ ਵੀ ਕੁਛ ਕੁ ਦਿਨਾਂ ਦੇ ਵਿੱਚ ਕੁਫਰ ਤੋਲਣ ਵਾਲੇ ਬੰਦੇ ਵੀ ਉੱਥੇ ਪਹੁੰਚ ਜਾਣੇ ਆ। ਉਹ ਕਿਸੇ ਵੀ ਪਾਰਟੀ ਦੇ ਹੋਣ, ਉਹਨਾਂ ਨੇ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਉੱਥੇ ਭਾਸ਼ਣੋਂ ਭਾਸ਼ਣੀ ਹੋ ਜਾਣਾ। ਤੇ ਕਾਗਜ਼ ਦਾਖਲ ਕਰਨ ਦਾ ਸਿਲਸਿਲਾ ਜਾਰੀ ਹੈ। ਕਈਆਂ ਨੇ ਕਾਗਜ਼ ਦਾਖਲ ਕਰਤੇ ਤੇ ਕਈਆਂ ਨੇ ਹਲੇ ਕਰਨੇ ਆ। ਪਰ ਮੁੱਖ ਮੁਕਾਬਲੇ ਦੇ ਵਿੱਚ ਇੱਥੇ ਮਨਦੀਪ ਸਿੰਘ ਵੀ ਆ, ਬਾਕੀ ਸਿਆਸੀ ਪਾਰਟੀਆਂ ਦੇ ਆਗੂ ਵੀ ਆ। ਮੈਂ ਇਹ ਨਹੀਂ ਗੱਲ ਕਹਿਣਾ ਵੀ ਫਲਾਣਾ ਜਿੱਤੂਗਾ ਤੇ ਫਲਾਣਾ ਹਾਰੂਗਾ। ਜੇ ਫੇਸਬੁੱਕ ਦੇਖੀਏ ਫਿਰ ਤਾਂ ਜਿੱਤ ਹੋਈ ਪਈ ਹੈ, ਫਿਰ ਤਾਂ ਚੌਦਾਂ ਨਵੰਬਰ ਨੂੰ ਉਡੀਕਣ ਦੀ ਲੋੜ ਹੀ ਨਹੀਂ, ਫਿਰ ਤਾਂ ਬੰਦੇ ਜਿੱਤੇ ਪਏ ਆ। ਪਰ ਜਿਹੜਾ ਪ੍ਰੈਕਟੀਕਲ ਵਰਤਾਰਾ ਉਹ ਕੁਝ ਹੋਰ ਆ ਜੀ। ਇਹ ਵਕਤ ਦੱਸੂਗਾ ਵੀ ਕੌਣ ਜਿੱਤਦਾ। ਮਿੰਟਾਂ ਸਕਿੰਟਾਂ ਦੇ ਵਿੱਚ ਲੋਕਾਂ ਦੇ ਮਨ ਅੱਜ ਕੱਲ੍ਹ ਬਦਲ ਜਾਂਦੇ ਆ, ਪੜ੍ਹੇ ਨਹੀਂ ਜਾ ਸਕਦੇ। ਸੋ ਇਹ ਹੈ ਜੀ ਕਿ ਉੱਥੇ ਸਿਆਸੀ ਪਾਰਟੀਆਂ ਦੇ ਆਗੂਆਂ ਨੇ ਹੁਣ ਰੋਡ ਸ਼ੋਅ ਵੀ ਕੱਢਣੇ ਆ, ਇਹਨਾਂ ਨੇ ਉੱਥੇ ਸਿਆਸੀ ਰੈਲੀਆਂ ਕਰਨੀਆਂ, ਇਹਨਾਂ ਦੇ ਵੱਲੋਂ ਉੱਥੇ ਹੁਣ ਐਲਾਨ ਵੀ ਕੀਤੇ ਜਾਣਗੇ। ਪਰ ਇੰਨੀ ਗੱਲ ਜ਼ਰੂਰ ਆ ਵੀ ਆਮ ਆਦਮੀ ਪਾਰਟੀ ਇਹ ਸੋਚੀ ਬੈਠੀ ਆ ਵੀ ਭਾਈ ਇਹ ਸੀਟ ਸਾਡੇ ਲਈ ਬੜੀ ਮਹੱਤਵਪੂਰਨ ਆ। ਇਹ ਅਸਲ ਦੇ ਵਿੱਚ ਸੀਟ ਇਸ ਕਰਕੇ ਮਹੱਤਵਪੂਰਨ ਆ ਵੀ ਹੋ ਸਕਦਾ ਹੋ ਸਕਦਾ ਕੋਈ ਹੋਰ ਚੋਣ ਇਸ ਤੋਂ ਬਾਅਦ ਜ਼ਿਮਨੀ ਨਾ ਹੋਵੇ, ਜੇ ਸਭ ਕੁਝ ਠੀਕ ਰਵੇ ਤਾਂ। ਜੇ ਹੋਰ ਚੋਣ ਨਾ ਹੋਈ ਤਾਂ ਜਿਹੜੀ ਇਸ ਚੋਣ ਦੀ ਜਿੱਤ ਹਾਰ ਦਾ ਪ੍ਰਭਾਵ ਆ ਇਹ ਸਤਾਈ ਵਾਲੀਆਂ ਚੋਣਾਂ ਦੇ ਉੱਤੇ ਪਊਗਾ। ਇਸੇ ਕਰਕੇ ਸਿਆਸੀ ਪਾਰਟੀਆਂ ਦੇ ਵੱਲੋਂ ਬਹੁਤ ਤਾਣ ਲਾਇਆ ਜਾ ਰਿਹਾ। ਇੱਥੇ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਪਾਰਟੀ ਇਹ ਗੱਲ ਦੱਸਣ ਦੀ ਕੋਸ਼ਿਸ਼ ਕਰ ਰਹੀ ਆ ਕਿ ਭਵਿੱਖ ਦੀ ਚੋਣ ਸਾਡੀ ਆ। ਇੱਥੇ ਅਕਾਲੀ ਦਲ ਇਹ ਦਰਸਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਭਵਿੱਖ ਦੀ ਚੋਣ ਸਾਡੀ ਆ। ਆਮ ਆਦਮੀ ਪਾਰਟੀ ਇਹ ਦੱਸਣ ਦੀ ਕੋਸ਼ਿਸ਼ ਕਰ ਰਹੀ ਆ ਵੀ ਲੋਕ ਸਾਡੇ ਤੋਂ ਸੰਤੁਸ਼ਟ ਬਹੁਤ ਆ, ਇਸ ਕਰਕੇ ਪਰਵਾਹ ਦੀ ਗੱਲ ਕੋਈ ਨਹੀਂ ਵੀ ਅਸੀਂ ਜਿੱਤ ਕੇ ਦਿਖਾਵਾਂਗੇ। ਸੋ ਇਹ ਲੋਕਾਂ ਦੀ ਮਰਜ਼ੀ ਦੇ ਉੱਤੇ ਨਿਰਭਰ ਕਰਦੀ ਗੱਲ ਆ, ਲੋਕ ਵੋਟਾਂ ਕਿਹਨੂੰ ਪਾਉਂਦੇ ਆ। ਪਰ ਲੋਕ ਲੜੀ ਲੁੜੀ ਵੀ ਜਾਂਦੇ ਹੁੰਦੇ ਆ। ਮੈਂ ਤਾਂ ਕਦੇ ਕਦੇ ਇਹ ਹੈਰਾਨ ਹੁੰਨਾ ਵੀ ਵੋਟਾਂ ਤਰਨ ਤਾਰਨ ਦੇ ਬੰਦਿਆਂ ਨੇ ਪਾਉਣੀਆਂ ਤੇ ਕੈਨੇਡਾ ਤੋਂ ਉੱਤਰ ਆਉਂਦਾ ਵੀ ਭਾਈ ਕੌਣ ਜਿੱਤੂਗਾ, ਜਿਵੇਂ ਉਹਨਾਂ ਨੇ ਆ ਕੇ ਵੋਟਾਂ ਪਾਉਣੀਆਂ ਹੁੰਦੀਆਂ। ਸੋ ਤਰਨ ਤਾਰਨ ਦੇ ਲੋਕਾਂ ਨੂੰ ਇਹ ਫੈਸਲਾ ਕਰਨਾ ਚਾਹੀਦਾ ਵੀ ਕਿਹੜਾ ਭਾਈ ਚੰਗਾ ਤੇ ਕਿਹੜਾ ਮਾੜਾ, ਕਿਹਨੂੰ ਵੋਟਾਂ ਪਾਉਣੀਆਂ ਤੇ ਕਿਹਨੂੰ ਨਹੀਂ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉਧਰ ਸੁਖਬੀਰ ਸਿੰਘ ਬਾਦਲ ਹੋਰੀ, ਉਹਨਾਂ ਦਾ ਇੱਕ ਬਿਆਨ ਸਾਹਮਣੇ ਆਇਆ ਜੀ, ਉਹ ਕਹਿੰਦੇ ਕਿ ਆਮ ਆਦਮੀ ਪਾਰਟੀ ਦੀ ਅਣਗਹਿਲੀ ਦਾ ਕਰਕੇ ਹੜ੍ਹ ਆਇਆ ਜੀ।
ਹਾਂ ਬਿਲਕੁਲ ਜੀ, ਇਹ ਬਿਆਨ ਸਮੇਂ-ਸਮੇਂ ਦੇ ਉੱਤੇ ਬਹੁਤ ਸਾਰੀਆਂ ਪਾਰਟੀਆਂ ਨੇ ਜਾਰੀ ਕੀਤਾ। ਸੁਖਬੀਰ ਬਾਦਲ ਨੇ ਵੀ ਕਈ ਵਾਰੀ ਇਹ ਬਿਆਨ ਜਾਰੀ ਕੀਤਾ। ਹੁਣ ਉਹਨਾਂ ਨੇ ਇੱਕ ਵਾਰੀ ਫਿਰ ਇਹੀ ਗੱਲ ਕਹੀ ਆ। ਉਹ ਕਹਿੰਦੇ ਵੀ ਜੇਕਰ ਆਮ ਆਦਮੀ ਪਾਰਟੀ ਨੇ ਬੰਨ੍ਹ ਵੇਲੇ ਸਿਰ ਮਜ਼ਬੂਤ ਕੀਤੇ ਹੁੰਦੇ, ਜੇ ਆਮ ਆਦਮੀ ਪਾਰਟੀ ਨੇ ਡੈਮਾਂ ਦੇ ਵਿੱਚੋਂ ਪਾਣੀ ਥੋੜ੍ਹਾ ਥੋੜ੍ਹਾ ਕਰਕੇ ਰਿਲੀਜ਼ ਕੀਤਾ ਹੁੰਦਾ, ਤੇ ਅੱਜ ਨੂੰ ਉਹ ਕਹਿੰਦੇ ਜੀ ਇਹ ਹਾਲਾਤ ਪੈਦਾ ਨਹੀਂ ਸੀ ਹੋਣੇ। ਇਹ ਆਮ ਆਦਮੀ ਪਾਰਟੀ ਦੀਆਂ ਗਲਤੀਆਂ ਦੇ ਕਰਕੇ Punjab ਦੇ ਵਿੱਚ ਹੜ੍ਹ ਆਏ ਆ। Punjab ਜੇਕਰ ਡੁੱਬਿਆ, Punjabi ਜੇਕਰ ਮੁੱਕੇ ਆ, ਤਾਂ ਇਹਨਾਂ ਦੀਆਂ ਗਲਤੀਆਂ ਦੇ ਕਰਕੇ ਫਸਲਾਂ ਬਰਬਾਦ ਹੋਈਆਂ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਹ ਆਮ ਆਦਮੀ ਪਾਰਟੀ ਇਕੱਲੀ ਗੱਲਾਂ ਦੇ ਨਾਲ ਕੜਾਹ ਬਣਾਉਣ ਵਾਲੀ ਆ, ਇਹਨਾਂ ਦੇ ਵੱਲੋਂ ਤਾਂ ਕੁਝ ਕੀਤਾ ਜਾਂਦਾ ਹੀ ਨਹੀਂ। ਉਹ ਕਹਿੰਦੇ ਵੀ ਦੇਖੋ, ਜਿਹੜੀ ਅਸੀਂ ਹੁਣ ਤੱਕ ਮਦਦ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਉਹ ਵੀ ਅਸੀਂ ਕੋਈ ਅਹਿਸਾਨ ਨਹੀਂ ਕੀਤਾ, ਇਹ ਸਾਡੇ ਫਰਜ਼ ਬਣਦੇ ਆ, ਫਰਜ਼ ਸਮਝ ਸਭ ਨੂੰ ਨਿਭਾਉਣੇ ਚਾਹੀਦੇ ਆ। ਜੇ ਅਸੀਂ ਵੋਟਾਂ ਦੇ ਮੌਕੇ ਇਹਨਾਂ ਲੋਕਾਂ ਦੇ ਕੋਲੇ ਆ ਸਕਦੇ ਹਾਂ ਤੇ ਅੱਗੇ ਪਿੱਛੇ ਕਿਉਂ ਨਹੀਂ ਆ ਸਕਦੇ? ਜੇ ਸਾਨੂੰ ਇਹ ਵੋਟਾਂ ਪਾ ਕੇ ਤੇ ਕਿਸੇ ਮੁਕਾਮ ਤੇ ਪਹੁੰਚਾ ਸਕਦੇ ਆ, ਤੇ ਫਿਰ ਭਾਈ ਹੁਣ ਅਸੀਂ ਇਹਨਾਂ ਦੇ ਕੋਲੇ ਕਿਉਂ ਨਹੀਂ ਆਉਂਦੇ ਔਖੇ ਵੇਲੇ ਦੇ ਵਿੱਚ? ਸੋ ਮਤਲਬ ਇਹ ਜੀ ਕਿ ਜਿਵੇਂ ਸਿਆਸੀ ਤੌਰ ਦੇ ਉੱਤੇ ਸ਼ਰੀਕੇਬਾਜ਼ੀ ਵਾਲੀਆਂ ਗੱਲਾਂ ਚੱਲਦੀਆਂ, ਉਹ ਵੀ ਲਗਾਤਾਰ ਇਹ ਗੱਲ ਕਹਿ ਰਹੇ ਆ। ਪਰ ਆਮ ਆਦਮੀ ਪਾਰਟੀ ਨੇ ਕਈ ਵਾਰੀ ਇਹ ਗੱਲ ਆਖੀ ਆ ਕਿ ਭਾਈ ਇੱਥੇ ਤਾਂ ਸਿਰਫ ਤੇ ਸਿਰਫ ਡਰਾਮੇਬਾਜ਼ੀ ਕਰਦੇ ਆ ਵਿਰੋਧੀ, ਤੇ ਸੁਖਬੀਰ ਹੋਰੀ ਇਹ ਦੱਸਣ ਕਿ ਸ਼ਿਮਲੇ ਦੇ ਵਿੱਚ, ਹਿਮਾਚਲ ਦੇ ਵੱਖ-ਵੱਖ ਥਾਵਾਂ ਦੇ ਵਿੱਚ ਜਿੱਥੇ ਬੱਦਲ ਫਟੇ ਆ, ਉਹ ਵੀ ਅਸੀਂ ਪਾੜੇ ਆ। ਇਹ ਦੱਸੋ ਜੀ ਕਿ ਤੁਸੀਂ ਹਰ ਗੱਲ ਦੇ ਉੱਤੇ ਸਾਡਾ ਨਾਂ ਕਿਉਂ ਲੈਂਦੇ ਆ? ਸੋ ਇਸ ਤਰੀਕੇ ਨਾਲ ਲੜਾਈ ਝਗੜਾ ਚੱਲੀ ਜਾਂਦਾ ਜੀ, ਅਵਾ ਤਵਾ ਵੀ ਚੱਲੀ ਜਾਂਦਾ, ਪਤਾ ਨਹੀਂ ਵਿੱਚੋਂ ਨਿਕਲਣਾ ਕੀ ਹੈ ਪ੍ਰੈਕਟੀਕਲ ਤੌਰ ਦੇ ਉੱਤੇ। ਪਰ ਗੱਲ ਕੁੱਲ ਮਿਲਾ ਕੇ ਇਹ ਆ ਵੀ ਲੋਕ ਉੱਥੇ ਜਿਹੜੇ ਨੁਕਸਾਨੇ ਗਏ ਆ, ਉਹ ਮੁਸ਼ਕਲ ਦੇ ਵਿੱਚ ਸੀ ਵੀ ਤੇ ਮੁਸ਼ਕਲ ਦੇ ਵਿੱਚ ਹੈ ਵੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਪਿਛਲੇ ਦਿਨੀ ਵਰਿੰਦਰ ਘੁੰਮਣ ਸਾਡੇ ਵਿਚਕਾਰ ਨਹੀਂ ਰਹੇ, ਬਾਡੀ ਬਿਲਡਰ ਵਰਿੰਦਰ ਘੁੰਮਣ, ਤੇ ਕਹਿੰਦੇ ਹੁਣ ਉਹਨਾਂ ਦੀ ਮੌਤ ਦੇ ਉੱਤੇ ਪਰਿਵਾਰ ਨੇ ਸਵਾਲ ਚੁੱਕੇ ਨੇ ਜੀ, ਕੀ ਕਹਿੰਦਾ ਪਰਿਵਾਰ?
ਬਿਲਕੁਲ ਜੀ, ਇੰਸਟਾਗ੍ਰਾਮ ਦੇ ਉੱਤੇ ਤੇ ਹੋਰ ਸੋਸ਼ਲ ਮੀਡੀਆ ਪਲੇਟਫਾਰਮਾਂ ਦੇ ਉੱਤੇ ਵਰਿੰਦਰ ਘੁੰਮਣ ਦੇ ਪਰਿਵਾਰਕ ਮੈਂਬਰਾਂ ਨੇ ਜਸਟਿਸ ਫਾਰ ਵਰਿੰਦਰ ਘੁੰਮਣ ਇਹ ਇੱਕ ਹੈਸ਼ਟੈਗ ਮੁਹਿੰਮ ਚਲਾਈ ਆ। ਉਹਨਾਂ ਨੇ ਇਹਦੇ ਵਿੱਚ ਇਹ ਗੱਲ ਕਹੀ ਹੈ ਕਿ ਅਸੀਂ ਕਿਸੇ ਵਿਅਕਤੀ ਦੇ ਉੱਤੇ ਸ਼ੱਕ ਨਹੀਂ ਕਰ ਰਹੇ, ਪਰ ਅਸੀਂ ਇਹ ਚਾਹੁੰਦੇ ਜੀ ਕਿ ਇਸ ਗੱਲ ਦੀ, ਇਸ ਮੌਤ ਦੀ ਸੱਚਾਈ ਜ਼ਰੂਰ ਸਾਹਮਣੇ ਆਵੇ ਵੀ ਬੰਦਾ ਇੱਕ ਗਿਆ ਹਸਪਤਾਲ ਦੇ ਵਿੱਚ, ਬਾਡੀ ਉਹਦੀ ਨੀਲੀ ਪੈ ਜਾਂਦੀ ਆ, ਇੱਥੇ ਵਿਚਲੀ ਗੱਲ ਕੀ ਆ? ਉਹ ਕਹਿੰਦੇ ਜੀ ਕਿ ਜ਼ਰੂਰਤ ਇਸ ਗੱਲ ਦੀ ਕਿ ਇਸ ਮਾਮਲੇ ਦੀ ਕੁੰਡੀ ਸੁਲਝਾਈ ਜਾਵੇ। ਉਹਨਾਂ ਨੇ ਕਿਹਾ ਜੀ ਕਿ ਬੰਦੇ ਨੂੰ ਕਿਵੇਂ ਹਾਰਟ ਅਟੈਕ ਕਿਵੇਂ ਆ ਸਕਦਾ, ਬੰਦੇ ਦਾ ਜਿੱਥੇ ਆਪਰੇਸ਼ਨ ਹੁੰਦਾ ਉੱਥੇ ਸੀਸੀਟੀਵੀ ਕੈਮਰੇ ਨਹੀਂ ਆ, ਦਸਤਾਵੇਜ਼ ਆ ਜਿਹੜੇ ਉਹ ਸਾਨੂੰ ਮੁਹੱਈਆ ਨਹੀਂ ਕਰਵਾਏ ਗਏ, ਵੀ ਇਹਦੇ ਪਿੱਛੇ ਕਾਰਨ ਕੀ ਆ? ਵੀ ਜੇਕਰ ਇਹ ਬੰਦੇ ਦੀ ਇੰਨਾ ਵੱਡਾ ਬੰਦਾ, ਇੰਨਾ ਤਕੜਾ ਸਰੀਰ, Bharat ਦਾ ਮੰਨਿਆ ਪਰਮੰਨਿਆ ਖਿਡਾਰੀ, ਤੇ ਜੇਕਰ ਅੱਜ ਉਹਦੇ ਬਾਰੇ ਕੁਛ ਨਹੀਂ ਜਾਣਕਾਰੀ ਮਿਲਦੀ, ਤੇ ਇਹ ਤਾਂ ਜੀ ਖੇਡਾਂ ਦੀਆਂ ਲੱਕ ਤੋੜਨ ਵਾਲੀ ਆ, ਖੇਡ ਗਤੀਵਿਧੀਆਂ ਨੂੰ ਤੋੜਨ ਵਾਲੀ ਗੱਲ ਆ।
ਵੀ ਭਾਈ ਲੋਕਾਂ ਨੇ ਭਵਿੱਖ ਦੇ ਵਿੱਚ ਤੇ ਸਰੀਰ ਬਣਾ ਕੇ Punjab ਦੀ ਨੁਮਾਇੰਦਗੀ ਕਰਨ ਦੀ ਕੋਸ਼ਿਸ਼ ਨਹੀਂ ਕਰਨੀ, ਇਹਦਾ ਮਤਲਬ ਤਾਂ ਇਹ ਆ। ਸੋ ਉਹਨਾਂ ਨੇ ਮੰਗ ਕੀਤੀ ਇਸ ਗੱਲ ਦੀ ਕਿ ਆਜੋ ਆਪਾਂ ਇਨਸਾਫ ਮੰਗੀਏ। ਉਹਨਾਂ ਨੇ ਮੰਗ ਕੀਤੀ ਹੈ ਇਸ ਗੱਲ ਦੀ ਕਿ ਆਜੋ ਆਪਾਂ ਇਕੱਠੇ ਹੋ ਕੇ ਹੰਭਲਾ ਮਾਰੀਏ। ਉਹਨਾਂ ਨੇ ਇਸ ਗੱਲ ਦੀ ਮੰਗ ਕੀਤੀ ਆ ਕਿ ਭਾਈ ਆਜੋ ਆਪਾਂ ਕੁਝ ਨਾ ਕੁਝ ਸਾਹਮਣੇ ਲੈ ਕੇ ਆਈਏ ਜਿਹੜਾ ਕੁਝ ਹੁਣ ਤੱਕ ਲੁਕੋਇਆ ਗਿਆ। ਸੋ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਇਹ ਬੜਾ ਵੱਡਾ ਮੁੱਦਾ ਹੈਗਾ ਜਿਹਦੇ ਵੱਲ ਪੰਜਾਬੀਆਂ ਨੇ ਖਿਆਲ ਨਹੀਂ ਕੀਤਾ, ਪਰ ਇੱਥੇ ਖਿਆਲ ਕਰਨਾ ਚਾਹੀਦਾ ਸੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਅੱਗੇ ਵਧਦੇ ਹਾਂ ਜੀ, ਹੁਣ ਗੱਲ ਕਰਦੇ ਹਾਂ ਜੈਸਲਮੇਰ ਬੱਸ ਅਗਨੀਕਾਂਡ ਦੀ। ਉਹਦੇ ਵਿੱਚ ਕਹਿੰਦੇ ਮੌਤਾਂ ਦੀ ਗਿਣਤੀ ਦੇ ਵਿੱਚ ਵਾਧਾ ਹੋ ਗਿਆ ਜੀ।
ਹਾਂ ਬਿਲਕੁਲ ਜੀ, ਜਦੋਂ ਆਪਾਂ ਪਹਿਲਾਂ ਖਬਰ ਸਾਂਝੀ ਕੀਤੀ ਸੀ ਉਦੋਂ ਤਾਂ ਜੀ ਇੱਕੀ ਮੌਤਾਂ ਸੀ, ਵੀਹ ਮੌਤਾਂ ਸੀ, ਫਿਰ ਇੱਕੀ ਹੋਈਆਂ ਤੇ ਹੁਣ ਬਾਈ ਮੌਤਾਂ ਹੋ ਗਈਆਂ। ਹੁਣ ਤੱਕ ਬਾਈ ਮੌਤਾਂ ਦੀ ਜਾਣਕਾਰੀ ਮਿਲੀ ਹੈ। ਦੁੱਖ ਹੈ ਜੀ ਇਸ ਗੱਲ ਦਾ ਵੀ ਕਿਸ ਤਰੀਕੇ ਦੇ ਨਾਲ ਉੱਥੇ ਮੌਤਾਂ ਦੀ ਗਿਣਤੀ ਦੇ ਵਿੱਚ ਵਾਧਾ ਹੋ ਰਿਹਾ। ਤੇ ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਇਸ ਥਾਂ ਦੇ ਉੱਤੇ ਹੁਣ ਇਸ ਘਟਨਾਕ੍ਰਮ ਤੋਂ ਬਾਅਦ, ਇਸ ਸਾਰੇ ਵਰਤਾਰੇ ਤੋਂ ਬਾਅਦ ਤੇ ਹੁਣ ਬਹੁਤ ਲੋਕਾਂ ਨੇ ਇਸ ਮਸਲੇ ਦੇ ਉੱਤੇ ਤੇ ਸਵਾਲ ਵੀ ਕਰਨੇ ਸ਼ੁਰੂ ਕੀਤੇ ਆ ਵੀ ਕਸੂਰਵਾਰ ਕੌਣ ਆ। ਇਹ ਪਤਾ ਲੱਗਾ ਕਿ ਹੁਣ ਤੱਕ ਦੋ ਪਰਚੇ ਵੀ ਦਰਜ ਹੋਏ ਆ। ਇਹ ਪਤਾ ਲੱਗਾ ਜੀ ਕਿ ਹੁਣ ਤੱਕ ਦੋ ਤਿੰਨ ਅਧਿਕਾਰੀ ਵੀ ਸਸਪੈਂਡ ਹੋਏ ਆ। ਜਿਹੜੀਆਂ ਥਾਵਾਂ ਦੇ ਉੱਤੇ ਬੱਸਾਂ ਦੀ ਬੋਡੀ ਬਣਦੀ ਆ, ਉੱਥੋਂ ਕਹਿੰਦੇ ਛਿਆਹਠ ਬੱਸਾਂ ਵੀ ਜ਼ਬਤ ਕੀਤੀਆਂ। ਲੰਘੇ ਕੱਲ੍ਹ ਪਚਵੰਜਾ ਸਾਲ ਦੀ ਇੱਕ ਹੋਰ ਔਰਤ ਆ ਜਿਹਦੀ ਮੌਤ ਹੋਈ ਆ ਤੇ ਉਹ ਦਮ ਤੋੜ ਗਈ, ਝੁਲਸੀ ਬਹੁਤ ਸੀ। ਸੱਤਰ ਪਰਸੈਂਟ ਤੋਂ ਵੱਧ ਜਿਹੜੇ ਝੁਲਸੇ ਹੋਏ ਲੋਕ ਆ, ਉਹਨਾਂ ਦੇ ਵਿੱਚੋਂ ਕਈ ਇਸ ਵੇਲੇ ਵੈਂਟੀਲੇਟਰ ਦੇ ਉੱਤੇ ਆ। ਮੌਤਾਂ ਦੀ ਗਿਣਤੀ ਵਧਣ ਦਾ ਖਦਸ਼ਾ ਵੀ ਆ। ਪਰ ਜਿਹੜੀ ਇਹ ਜੈਸਲਮੇਰ ਤੋਂ ਜੋਧਪੁਰ ਬੱਸ ਜਾਂਦੀ ਸੀ, ਇਹ ਅਸਲ ਦੇ ਵਿੱਚ ਸਧਾਰਨ ਬੱਸ ਸੀ। ਇਹਨੂੰ ਆਪਦੀ ਮਰਜ਼ੀ ਦੇ ਮੁਤਾਬਕ ਹੀ ਡਰਾਈਵਰ ਕੰਡਕਟਰ ਨੇ ਮੋਡ ਕਰਕੇ ਤੇ ਏਸੀ ਬਣਾ ਲਿਆ। ਇਹਦੇ ਵਿੱਚ ਕੋਈ ਐਮਰਜੈਂਸੀ ਐਗਜ਼ਿਟ ਵੀ ਨਹੀਂ ਸੀ ਵੀ ਜੇਕਰ ਕੋਈ ਲੋੜ ਪੈਂਦੀ ਹੈ ਤਾਂ ਬੰਦਾ ਭੱਜ ਕੇ ਬਾਹਰ ਨਿਕਲੇ। ਸੋ ਇਹਦੇ ਵਿੱਚ ਹੁਣ ਕਈ ਤਰ੍ਹਾਂ ਦੀਆਂ ਊਣਤਾਈਆਂ ਪਾਈਆਂ ਗਈਆਂ ਜੀ।
ਜੀ ਤੇ ਟਹਿਣਾ ਸਾਹਿਬ, ਅੱਜ Punjabi ਗਾਇਕ ਰਾਜਵੀਰ ਜਵੰਦਾ ਹੋਰਾਂ ਦਾ ਭੋਗ ਵੀ ਪੈ ਜਾਊਗਾ ਜੀ, ਉਹਨਾਂ ਦੇ ਨਮਿਤ ਭੋਗ ਜਿਹੜਾ ਉਹ ਅੱਜ ਪਾਇਆ ਜਾਏਗਾ।
ਹਾਂ ਬਿਲਕੁਲ ਜੀ, ਅੱਜ ਰਾਜਵੀਰ ਜਵੰਦਾ ਬਾਈ ਦਾ ਭੋਗ ਤੇ ਅੰਤਮ ਅਰਦਾਸ ਆ, ਸ਼ਰਧਾਂਜਲੀ ਸਮਾਗਮ ਅੱਜ ਆ। ਤੇ ਆਪਾਂ ਜਾਣਦੇ ਜੀ ਕਿ ਜੋ ਕੁਝ ਬੀਤੇ ਦਿਨਾਂ ਦੇ ਵਿੱਚ ਹੋਇਆ, ਜਿਵੇਂ ਜਿਵੇਂ ਹੋਇਆ, ਕੁਛ ਕਹਿਣ ਦੀ ਕੁਛ ਵਿਸਥਾਰ ਦੀ ਤਾਂ ਇਸ ਮਸਲੇ 'ਚ ਲੋੜ ਨਹੀਂ ਆ। ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਕੱਲ੍ਹ ਅਸੀਂ ਪੋਨਾ ਪਿੰਡ ਦੇ ਵਿੱਚ ਗਏ ਸੀ, ਪਰਿਵਾਰਕ ਮੈਂਬਰਾਂ ਨੂੰ ਮਿਲੇ ਸੀ, ਪਿੰਡ ਦੇ ਲੋਕਾਂ ਨੂੰ ਮਿਲੇ ਸੀ ਤੇ ਪੂਰਾ ਪਿੰਡ ਇਸ ਵੇਲੇ ਉਦਾਸ ਆ, ਪੂਰਾ ਪਿੰਡ ਇਸ ਵੇਲੇ ਟੁੱਟਿਆ ਹੋਇਆ। ਪਿੰਡ ਦੇ ਲੋਕਾਂ ਨੂੰ ਸਮਝ ਨਹੀਂ ਆਉਂਦੀ ਵੀ ਅਸੀਂ ਕਿਹਨੂੰ ਕੀ ਉੱਤਰ ਦੇਈਏ। ਤੇ ਬਹੁਤ ਇੱਥੇ ਜੋ ਵਾਪਰ ਗਿਆ, ਮੇਰਾ ਖਿਆਲ ਹੈ ਵੀ ਕੋਈ ਸ਼ਬਦ ਹੀ ਹੈ ਨਹੀਂ ਉਹਦੇ ਲਈ ਤਾਂ। ਪਰ ਇਹ ਜੀ ਕਿ ਅੱਜ ਭੋਗ ਤੇ ਅੰਤਮ ਅਰਦਾਸ ਆ, ਸ਼ਰਧਾਂਜਲੀ ਸਮਾਗਮ ਆ।
ਤੇ ਲੋਕਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਸਾਰਾ ਪਿੰਡ ਹੀ ਆ ਜਿਹੜੇ ਉਹ ਹਾਜ਼ਰ ਆ, ਅਸੀਂ ਸਾਰਾ ਪਿੰਡ ਆ ਜਿਹੜਾ ਉਹ ਇਸ ਪਰਿਵਾਰ ਦੀ ਪੀੜ ਨੂੰ ਮਹਿਸੂਸ ਕਰਦੇ ਹਾਂ, ਪਰਿਵਾਰ ਦੇ ਅਸੀਂ ਨਾਲ ਖੜੇ ਹਾਂ ਤੇ ਪੂਰਾ Punjab ਹੀ ਅਸੀਂ ਇਸ ਵੇਲੇ ਮੰਨਦੇ ਹਾਂ ਵੀ ਭਾਈ ਨਾਲ ਖੜਾ। ਸੋ ਰਾਜਵੀਰ ਜਵੰਦਾ ਦੀ ਮਾਤਾ, ਉਹਦੇ ਪਰਿਵਾਰਕ ਮੈਂਬਰਾਂ ਦਾ ਰੋਣ ਝੱਲਿਆ ਨਹੀਂ ਜਾਂਦਾ ਤੇ ਉਹਨਾਂ ਦੇ ਕੋਲੇ ਹੁਣ ਕੋਈ ਮਰਦ ਮੈਂਬਰ ਪਰਿਵਾਰ ਦੇ ਵਿੱਚ ਹੈ ਹੀ ਨਹੀਂ ਜਿਹੜਾ ਕਿ ਪਰਿਵਾਰ ਦੀ ਅਗਵਾਈ ਕਰ ਸਕੇ। ਤੇ ਕਲਾਕਾਰ ਭਾਈਚਾਰਾ ਤੇ ਪਿੰਡ ਵਾਸੀ ਆ ਜਿਹੜੇ ਉਹੀ ਸਾਰਾ ਜਿਹੜਾ ਕੰਮ ਭੁਗਤਾ ਰਹੇ ਆ ਤੇ ਉਹੀ ਭੋਗ ਦੀਆਂ ਤਿਆਰੀਆਂ ਦੇ ਵਿੱਚ ਜੁਟੇ ਹੋਏ ਆ। ਸੋ ਅੱਜ ਰਾਜਵੀਰ ਜਵੰਦਾ ਦਾ ਭੋਗ ਤੇ ਅੰਤਮ ਅਰਦਾਸ ਹੋ ਜਾਣੀ ਹੈ, ਸ਼ਰਧਾਂਜਲੀ ਸਮਾਗਮ ਹੋ ਜਾਣਾ ਤੇ ਇੱਥੇ ਦਸ ਤੋਂ ਲੈ ਕੇ ਪੰਦਰਾਂ ਹਜ਼ਾਰ ਬੰਦਿਆਂ ਦੇ ਪਹੁੰਚਣ ਦੀ ਆਸ ਹੈ ਜੀ।
ਜੀ ਤੇ ਟਹਿਣਾ ਸਾਹਿਬ, ਇੱਕ ਹੋਰ ਬੜੀ ਹੈਰਾਨ ਕਰਦੀ ਤੇ ਦੁੱਖ ਦੁਖਦਾਇਕ ਖਬਰ ਜਿਹੜੀ ਉਹ ਸਾਹਮਣੇ ਆਈ ਹੈ ਵੀ ਸ਼ਹਿਣਾ ਪਿੰਡ ਦੇ ਵਿੱਚ ਬਾਰਾਂ ਦਿਨ ਦੇ ਵਿੱਚ ਦੂਜਾ ਕਤਲ ਹੋ ਗਿਆ ਜੀ।
ਹਾਂ ਬਿਲਕੁਲ ਜੀ, ਬਾਰ੍ਹਵੇਂ ਦਿਨ ਦੇ ਵਿੱਚ, ਕਿਉਂਕਿ ਬਾਰਾਂ ਦਿਨ ਪਹਿਲਾਂ ਸੁਖਵਿੰਦਰ ਸਿੰਘ ਕਲਕੱਤਾ ਦਾ ਕਤਲ ਹੋਇਆ ਸੀ ਸਰਪੰਚਣੀ ਦੇ ਪੁੱਤ ਦਾ, ਤੇ ਹੁਣ ਇੱਕ ਹੋਰ ਕਤਲ ਹੋ ਗਿਆ। ਇੱਥੇ ਇੱਕ ਬੰਦੇ ਦੀ ਲਾਸ਼ ਮਿਲੀ ਆ, ਹਾਲੇ ਤੱਕ ਪੁਲਿਸ ਨੂੰ ਪਤਾ ਨਹੀਂ ਲੱਗਿਆ ਵੀ ਭਾਈ ਕੀ ਹੋਇਆ। ਇਹਦੇ ਸਿਰ ਦੇ ਵਿੱਚ ਸੱਟਾਂ ਲੱਗੀਆਂ ਮਿਲੀਆਂ ਤੇ ਪਤਾ ਲੱਗਾ ਜੀ ਫੋਰੈਂਸਿਕ ਲੈਬ ਦੀਆਂ ਟੀਮਾਂ ਨੂੰ ਬੁਲਾਇਆ ਗਿਆ ਤੇ ਕਈ ਹੋਰ ਯਤਨ ਕੀਤੇ ਜਾ ਰਹੇ ਵੀ ਕਾਤਲਾਂ ਦਾ ਪਤਾ ਲੱਗੇ, ਪਰ ਬਾਰਾਂ ਦਿਨਾਂ ਦੇ ਵਿੱਚ ਇੱਕ ਪਿੰਡ ਦੇ ਵਿੱਚ ਦੋ ਕਤਲ ਹੋ ਜਾਣੇ ਅੱਗੜ ਪਿਛੜ, ਤੇ ਇਸ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਹੈ ਜੀ ਹੁਣ।
ਜੀ ਤੇ ਟਹਿਣਾ ਸਾਹਿਬ, ਬਹੁਤ ਬਹੁਤ ਸ਼ੁਕਰੀਆ ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ।